ਮੁੱਖ ਮੰਤਰੀ ਸਾਹਿਬ ਨੂੰ ਬੁਲਾਇਆ, ਕੁਰਸੀਆਂ ਲੱਗੀਆਂ, ਕੁਰਸੀਆਂ ਤਿੰਨੇ ਹੀ ਖਾਲੀ ਰਹਿ ਗਈਆਂ।
ਜਿਹੜਾ ਬੰਦਾ ਨਲਾਇਕ ਸੀ ਸਿਰੇ ਦਾ, ਘਰ ਦੇ ਕਿਸੇ ਕੰਮ ਨਹੀਂ ਆਇਆ, ਉਹ ਚੁਟਕਲੇ ਸੁਣਾ ਕੇ ਘਰਦਿਆਂ ਦੀ ਰੋਟੀ ਕਮਾਉਣ ਲੱਗਾ ਸੀ, ਅੱਜ ਉਹਨੂੰ ਤੁਸੀਂ ਸੱਤਾ ਦੇ ਦਿੱਤੀ, ਹੁਣ ਚੁਟਕਲੇ ਸੁਣਾਏਗਾ ਨਾ ਸੁਣਾਏਗਾ। ਉਹ ਤੋਂ ਤੁਸੀਂ ਆਸ਼ਾ ਨਾ ਕਰੋ, ਪੰਜਾਬ ਦੇ ਵਾਸੀ ਕੋਈ ਆਸ਼ਾ ਨਾ ਕਰਨ। ਹੁਣ ਤੇ ਲੜਨਾ ਪਊ, ਕਿਉਂਕਿ ਦਿੱਲੀ ਵਾਲਿਆਂ ਮੋਹਰੇ ਜਿਵੇਂ ਵਿਛ ਗਿਆ, ਇਹ ਪੰਜਾਬ ਦਾ ਵੱਡਾ ਨੁਕਸਾਨ ਕਰਕੇ ਜਾਊ, ਉਹਦੇ ਲਈ ਤਕੜੇ ਹੋ ਜਾਓ। ਉਹਨੇ ਦੱਸ ਦਿੱਤਾ ਵੀ ਤੁਸੀਂ ਮੈਨੂੰ ਕਿਸੇ ਫੀਲਡ 'ਚ ਪਾ ਦਿਓ, ਮੈਂ ਕਮੇਡੀਅਨ ਨੰਬਰ 1 ਆ। ਹੁਣ ਹੀ ਨਹੀਂ ਹੱਥ ਪਾ ਲਿਆ ਸਾਡੇ ਗਲ ਨੂੰ ਤੇ ਸਾਡੀ ਜਰ ਨੂੰ, ਜ਼ਮੀਨ ਨੂੰ। ਤੇ ਭਾਈ ਜਿਹੜਾ ਸਾਡੀ ਜ਼ਮੀਨ 'ਚ ਵੜੂਗਾ ਉਹ ਤਿਆਰੀ ਕਰਕੇ ਆਵੇ, ਕੋਈ ਵੀ ਅਫਸਰ ਹੋਵੇ ਭਾਈ ਉਹ ਤਿਆਰੀ ਕਰਕੇ ਆਵੇ। ਅਸੀਂ ਤਾਂ ਮਰਨੇ ਨੂੰ ਤਿਆਰ ਆ ਤੇ ਉਹ ਵੀ ਮਰਨੇ ਨੂੰ ਤਿਆਰ ਹੋ ਕੇ ਆਵੇ। ਐ ਨਹੀਂ ਜਾਵਾਂਗੇ ਵੀ ਹੁਣ ਘੜੀਸ ਕੇ ਬਾਅਦ 'ਚ ਸਿੱਟ ਲਿਆ। ਜਿਹੜੇ ਦਿੱਲੀਓਂ ਧਾੜਵੀ ਆਏ ਆ, ਜਿਨ੍ਹਾਂ ਤੇ 420 ਦੇ ਪਰਚੇ ਹੋਏ ਨੇ, ਉਹ ਤਿੰਨ ਚਾਰ ਆ ਕੇ ਬੈਠੇ ਨੇ ਤੇ ਪੰਜਾਬ ਵਾਲਿਆਂ ਨੇ ਗੋਡੇ ਟੇਕ ਤੇ ਵਿਛ ਗਏ ਉਹਨਾਂ ਦੇ ਅੱਗੇ। ਇਹ ਪੰਜਾਬ ਵਾਲਿਆਂ ਨੇ ਸਾਬਤ ਕਰਤਾ ਵੀ ਮਰੀ ਹੋਈ ਜ਼ਮੀਰ ਵਾਲੇ ਨੇ ਤੇ ਮੁਰਦੇ ਨੇ ਇਸ ਵੇਲੇ, ਉਹ ਜੋ ਮਰਜ਼ੀ ਇਹਨਾਂ ਤੋਂ ਕਰਾਈ ਜਾਣ। ਉਹਨਾਂ ਨੂੰ ਗੋਲੇ ਲੱਭ ਗਏ ਪੰਜਾਬ ਨੂੰ ਲੁੱਟਣ ਲਈ, ਪਰ ਲੁੱਟਣ ਵਾਲੇ ਧਾੜਵੀ ਦਿੱਲੀ ਵਾਲੇ ਆ, ਇਹ ਉਹਨਾਂ ਦਾ ਹੱਥ ਠੋਕਾ ਬਣ ਗਏ। ਮੈਂ ਤਾਂ ਪੀੜਤ ਕਿਸਾਨ ਹਾਂ, ਆਗੂ ਬਾਅਦ ਦੇ ਵਿੱਚ ਮੇਰਾ ਇੱਕ ਇੰਚ ਵੀ ਨਹੀਂ ਬਚ ਰਿਹਾ। ਮੇਰੇ ਪਿਤਾ ਦੇ 6.5 ਕਿੱਲੇ ਸਨ, 4 ਕਨਾਲ ਕਿਤੇ ਬਹਿ ਲਿਆਇਆ ਸੀਗਾ, ਉਹ 7 ਏਕੜ ਸੀਗੇ ਮੇਰੇ, ਉਹ ਸਾਰੀ ਦੀ ਸਾਰੀ ਆ ਗਈ। ਤੇ ਫਿਰ ਭਾਈ ਹੁਣ ਅਸੀਂ ਸਵਾਲ ਵੀ ਨਾ ਕਰੀਏ, ਅਸੀਂ ਸਰਕਾਰ ਨੂੰ ਪੁੱਛੀਏ ਵੀ ਨਾ ਵੀ ਸਾਨੂੰ ਹਰ ਪੱਖੋਂ ਇਹ ਘਾਤਕ ਨਜ਼ਰ ਆਉਂਦੀ ਆ, ਸਾਡੀ ਮੌਤ ਨਜ਼ਰ ਆਉਂਦੀ ਆ, ਤੇ ਇਹਦਾ ਜਵਾਬ ਦਿਓ। ਸੋ ਉਹ ਜਵਾਬ ਦੇਣ ਤੋਂ ਭੱਜ ਗਈ ਸਰਕਾਰ।
ਲੁਧਿਆਣੇ ਦੇ ਸ਼ਹਿਨਸ਼ਾਹ ਪੈਲਸ ਦੇ ਵਿੱਚ ਅੱਜ ਕੁਰਸੀਆਂ ਲੱਗੀਆਂ। ਕੁਰਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੱਗੀ, ਕੁਰਸੀ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਦੀ ਲੱਗੀ, ਕੁਰਸੀ ਅਮਨ ਅਰੋੜਾ ਹੋਰਾਂ ਦੀ ਲੱਗੀ, ਤਾਂ ਜੋ ਲੈਂਡ ਪੂਲਿੰਗ ਪਾਲਿਸੀ ਜੈਸੀ ਸਰਕਾਰ ਨੂੰ ਸਮਝ ਆਈ ਆ ਵੈਸੀ ਕਿਸਾਨਾਂ ਨੂੰ ਸਮਝਾਉਣ, ਪਰ ਕੁਰਸੀਆਂ ਖਾਲੀ ਰਹੀਆਂ। ਸਮੇਂ ਦਾ ਗੇੜਾ ਕਿ ਇਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੁਰਸੀਆਂ ਲਾਈਆਂ ਸੀ ਤੇ ਵਿਰੋਧੀਆਂ ਨੂੰ ਬੁਲਾਇਆ ਸੀ, ਪਰ ਅੱਜ ਵਿਰੋਧੀ ਨਹੀਂ, ਅੱਜ ਕਿਸਾਨਾਂ ਨੇ ਭਗਵੰਤ ਸਿੰਘ ਮਾਨ ਨੂੰ ਬੁਲਾਇਆ ਸੀ, ਪਰ ਮਾਨ ਸਾਹਿਬ ਪਹੁੰਚੇ ਨਹੀਂ। ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਹੋਣਗੇ। ਰਾਏ ਸਾਹਿਬ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਨੂੰ ਬੁਲਾਇਆ, ਕੁਰਸੀਆਂ ਲੱਗੀਆਂ, ਕੁਰਸੀਆਂ ਤਿੰਨੇ ਹੀ ਖਾਲੀ ਰਹਿ ਗਈਆਂ?
ਭੱਜ ਗਈ ਸਰਕਾਰ। ਅੱਜ ਜਵਾਬ ਨਹੀਂ ਦੇ ਸਕਦੇ, ਕਿਉਂਕਿ ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ ਉਹਨਾਂ ਨੂੰ ਖੁਦ ਨੂੰ ਪਤਾ ਹੈ ਵੀ ਇਹ ਪਾਲਿਸੀ ਗਲਤ ਹੈ, ਕੇਵਲ ਇਹ ਕਰਪਸ਼ਨ ਕਰਨ ਨੂੰ ਲੈ ਕੇ ਆਏ ਨੇ। ਸੋ ਇੱਥੇ ਹੁਣ ਜਵਾਬ ਦੇਣਾ ਔਖਾ ਸੀ, ਇਸ ਕਰਕੇ ਭੱਜ ਗਏ। ਅਸੀਂ 4 ਘੰਟੇ ਤੋਂ ਉਹਨਾਂ ਦਾ ਵੇਟ ਕੀਤਾ ਔਰ ਕਰਨ ਤੋਂ ਬਾਅਦ ਫਿਰ ਪ੍ਰੋਗਰਾਮ ਦੀ ਸਮਾਪਤੀ ਕੀਤੀ ਹੈ। ਸੋ ਸੱਦਾ ਪੱਤਰ ਵੀ ਭੇਜਿਆ ਹੋਇਆ ਸੀ ਔਰ ਪ੍ਰੈਸ ਰਾਹੀਂ ਵੀ ਸੱਦਿਆ ਹੋਇਆ ਸੀ, ਪਰ ਉਹ ਪਹੁੰਚੇ ਨਹੀਂ, ਨਾ ਕੋਈ ਉਹਨਾਂ ਦਾ ਨੁਮਾਇੰਦਾ ਆਇਆ।
ਪਰ ਰਾਏ ਸਾਹਿਬ, ਪਾਲਿਸੀ ਦੇ ਤੁਸੀਂ ਕੀ ਮੰਨਦੇ ਹੋ, ਐਸੀਆਂ ਕਿਹੜੀਆਂ ਬਰੀਕੀਆਂ ਜਿਹੜੀਆਂ ਸਰਕਾਰ ਨੂੰ ਕਿਸਾਨ ਪੱਖੀ ਲੱਗਦੀਆਂ ਨੇ, ਕਿਸਾਨ ਦੇ ਹਿੱਤਾਂ ਦੇ ਵਿੱਚ ਲੱਗਦੀਆਂ? ਸਰਕਾਰ ਤਾਂ ਮੰਨਦੀ ਨਹੀਂ, ਉਹ ਤਾਂ ਕਹਿੰਦੀ ਕਿ ਹੈ ਹੀ ਕਿਸਾਨ ਪੱਖੀ ਨੇ। ਉਹ ਕਹਿੰਦੇ ਕਿ ਜਿਹੜੇ ਇਹਦਾ ਵਿਰੋਧ ਕਰਦੇ ਨੇ ਉਹ ਤਾਂ ਭੜਕਾ ਰਹੇ ਆ ਕਿਸਾਨਾਂ ਨੂੰ, ਤੁਸੀਂ ਭੜਕਾਈ ਜਾਂਦੇ ਹੋ ਫਿਰ ਕਿਸਾਨਾਂ ਨੂੰ।
ਤੇ ਮੇਰੀ ਤੇ ਆਪਣੀ ਜ਼ਮੀਨ ਆਉਂਦੀ ਹੈ, ਮੈਂ ਤਾਂ ਪੀੜਤ ਕਿਸਾਨ ਹਾਂ, ਆਗੂ ਬਾਅਦ ਦੇ ਵਿੱਚ ਮੇਰਾ ਇੱਕ ਇੰਚ ਵੀ ਨਹੀਂ ਬਚ ਰਿਹਾ। ਮੇਰੇ ਪਿਤਾ ਦੇ 6.5 ਕਿੱਲੇ ਸਨ, 4 ਕਨਾਲ ਕਿਤੇ ਬਹਿ ਲਿਆਇਆ ਸੀਗਾ, ਉਹ 7 ਏਕੜ ਸੀਗੇ ਮੇਰੇ, ਉਹ ਸਾਰੀ ਦੀ ਸਾਰੀ ਆ ਗਈ। ਤੇ ਫਿਰ ਭਾਈ ਹੁਣ ਅਸੀਂ ਸਵਾਲ ਵੀ ਨਾ ਕਰੀਏ, ਅਸੀਂ ਸਰਕਾਰ ਨੂੰ ਪੁੱਛੀਏ ਵੀ ਨਾ ਵੀ ਸਾਨੂੰ ਹਰ ਪੱਖੋਂ ਇਹ ਘਾਤਕ ਨਜ਼ਰ ਆਉਂਦੀ ਆ, ਸਾਡੀ ਮੌਤ ਨਜ਼ਰ ਆਉਂਦੀ ਹੈ, ਤੇ ਇਹਦਾ ਜਵਾਬ ਦਿਓ। ਸੋ ਉਹ ਜਵਾਬ ਦੇਣ ਤੋਂ ਭੱਜ ਗਈ ਸਰਕਾਰ।
ਪਰ ਐਸੀ ਕਿਹੜੀ ਇਹਦੇ ਚ ਬਰੀਕੀ ਆ ਜਿਹੜੀ ਹਾਲੇ ਤੱਕ ਕਿਸਾਨਾਂ ਨੂੰ ਸਮਝ ਨਹੀਂ, ਕਿਸਾਨ ਆਗੂਆਂ ਨੂੰ ਸਮਝ ਨਹੀਂ ਆਈ, ਪਰ ਇਹ ਬਰੀਕੀ ਸਰਕਾਰ ਨੂੰ ਸਮਝ ਆ ਗਈ, ਜਿਹਦੇ ਚ ਉਹ ਇਹ ਕਿਸਾਨ ਹਿੱਤੀ ਲੱਗਦੀ ਹੈ, ਪਾਲਿਸੀ ਕਿਸਾਨਾਂ ਦੇ ਪੱਖੀ ਲੱਗਦੀ ਆ, ਉਹ ਬਰੀਕੀ ਕਿਹੜੀ ਆ? ਕਿਉਂਕਿ ਕਿਸਾਨ ਤਾਂ ਕਹਿੰਦੇ ਨੇ ਕਿ ਨੁਕਸਾਨਦੇਹ ਆ, ਪਰ ਸਰਕਾਰ ਕਹਿੰਦੀ ਹੈ ਕਿ ਚੰਗੀ ਆ। ਉਹ ਬਰੀਕੀ ਕਿਹੜੀ ਆ ਜਿਹੜੀ ਹਾਲੇ ਤੱਕ ਸਰਕਾਰ ਨੂੰ ਤਾਂ ਸਮਝ ਆ ਗਈ ਪਰ ਕਿਸਾਨਾਂ ਨੂੰ ਸਮਝ ਨਹੀਂ ਆਈ?
ਨਹੀਂ, ਕਿਸਾਨਾਂ ਨੂੰ ਬਰੀਕੀ ਹਰ ਇੱਕ ਸਮਝ ਆਉਂਦੀ ਹੈ। ਜਿਹੜੀ ਅਸਲ ਬਰੀਕੀ ਇਹਦੇ ਵਿੱਚ ਆ, ਉਹ ਕਿਸਾਨ ਸਮਝ ਗਏ ਕਿ ਭਾਈ ਇਹ ਅਸਲ ਦੇ ਵਿੱਚ ਇਹ ਜਿਹੜੀ ਜ਼ਮੀਨ ਹੈ ਇਹ ਕਾਹਤੇ ਲੈਂਡ ਪੂਲਿੰਗ ਦੇ ਤਹਿਤ ਲੈ ਰਹੇ ਨੇ। ਇਹਨਾਂ ਨੇ ਪ੍ਰਪੋਜ਼ਲ 'ਚ ਲਿਖਿਆ ਹੋਇਆ, ਇਹਨਾਂ ਨੇ ਲਿਖਿਆ ਪਾਲਿਸੀ 'ਚ ਵੀ 1 ਏਕੜ ਨੂੰ ਡਿਵੈਲਪ ਕਰਨ ਲਈ 1 ਕਰੋੜ ਲਾਉਣਾ ਹੈ। ਇਹ ਵੀ ਲਿਖਿਆ ਕਿ ਵਰਲਡ ਬੈਂਕ ਤੋਂ ਕਰਜ਼ਾ ਲੈਣਾ ਹੈ। ਅਸਲ 'ਚ ਜਿਹੜਾ ਆ 165 ਕਲੋਨੀਆਂ ਪਾਈਪਲਾਈਨ 'ਚ ਜੋ 27 ਬਾਹਰ ਆਈਆਂ, 65,000 ਏਕੜ ਨਹੀਂ 1.5 ਲੱਖ ਏਕੜ ਤੱਕ ਪਹੁੰਚਣਗੇ ਔਰ 1.5 ਲੱਖ ਕਰੋੜ ਰੁਪਈਆ ਵਰਲਡ ਬੈਂਕ ਤੋਂ ਕਰਜ਼ਾ ਚੱਕਣਗੇ। ਫਿਰ ਇਹਨਾਂ ਨੇ ਰੱਖਿਆ ਵੀ ਇਹਨੂੰ ਡਿਵੈਲਪ ਕਰਨ ਲਈ 3 ਸਾਲ, ਜਦ ਕਿ ਇਹਨਾਂ ਦਾ 1.5 ਸਾਲ ਰਹਿੰਦਾ। ਇਹ ਕੀ ਕਰਨਗੇ ਹੁਣ ਵੀ ਉਹਦੇ ਵਿੱਚੋਂ 25-30 ਹਜ਼ਾਰ ਕਰੋੜ ਛੋਟੀਆਂ ਸੜਕਾਂ ਤੇ ਲਾ ਦੇਣਗੇ ਔਰ ਬਾਕੀ ਦਾ ਪੈਸਾ ਜਿਹੜਾ ਉਹਦੇ ਵਿੱਚੋਂ ਕਰਨਗੇ ਕੁਛ ਕਰਪਸ਼ਨ ਗੁਜਰਾਤ 'ਚ ਇਲੈਕਸ਼ਨ ਲੜਨ ਲਈ, ਬਿਹਾਰ 'ਚ ਲੜਨ ਲਈ, ਤੇ ਉਹਦੇ ਵਿੱਚੋਂ 40-50 ਹਜ਼ਾਰ ਕਰੋੜ ਲਾਉਣਗੇ, ਜਿਹਦੇ 'ਚ ਬੀਬੀਆਂ ਨੂੰ 1-1 ਹਜ਼ਾਰ ਦੇਣਾ, ਪਿੰਡਾਂ ਨੂੰ ਗ੍ਰਾਂਟਾਂ ਦੇਣੀਆਂ, ਤਾਂ ਕਿ ਮੁੜ ਕੇ ਪੰਜਾਬ ਨੂੰ ਲੁੱਟ ਸਕਣ। ਸਾਡਾ ਹੀ ਪੈਸਾ ਤੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲਾਉਣਾ ਔਰ ਫਿਰ ਪੰਜਾਬ ਨੂੰ ਲੁੱਟਣਾ।
ਤੁਸੀਂ ਕਹਿੰਦੇ ਕਿ ਗੁਜਰਾਤ ਤੇ ਬਿਹਾਰ ਦੀਆਂ ਇਲੈਕਸ਼ਨਾਂ ਤੇ ਲਾਉਣਾ ਤੁਸੀਂ ਕਹਿੰਦੇ ਹੋ ਕਿ ਗੁਜਰਾਤ ਤੇ ਬਿਹਾਰ ਦੀਆਂ ਇਲੈਕਸ਼ਨਾਂ ਤੇ ਲਾਉਣਾ, ਪਰ ਪੰਜਾਬ ਵਾਲਿਆਂ ਨੇ ਤਾਂ ਇਲੈਕਸ਼ਨ ਲੜਨੀਆਂ ਨਹੀਂ।
ਇਹੋ ਹੀ ਬਰੀਕੀ ਹੈ।
ਪੰਜਾਬ ਵਾਲੇ ਤਾਂ ਇੱਥੇ ਹੀ ਆ, ਜ਼ਮੀਨਾਂ ਵੀ ਪੰਜਾਬ ਵਾਲਿਆਂ ਦੀਆਂ, ਖੂਹ ਵੀ ਪੰਜਾਬ ਵਾਲੀ ਰਹੇ, ਪਰ ਗੁਜਰਾਤ ਬਿਹਾਰ ਤੇ ਕੌਣ ਲਾ ਦੂ?
ਦਰਅਸਲ ਜਿਹੜੇ ਦਿੱਲੀਓਂ ਧਾੜਵੀ ਆਏ ਆ, ਜਿਨ੍ਹਾਂ ਤੇ 420 ਦੇ ਪਰਚੇ ਹੋਏ ਨੇ, ਉਹ 3-4 ਆ ਕੇ ਬੈਠੇ ਨੇ ਤੇ ਪੰਜਾਬ ਵਾਲਿਆਂ ਨੇ ਗੋਡੇ ਟੇਕ ਤੇ ਵਿਛ ਗਏ ਉਹਨਾਂ ਦੇ ਅੱਗੇ। ਇਹ ਪੰਜਾਬ ਵਾਲਿਆਂ ਨੇ ਸਾਬਤ ਕਰਤਾ ਵੀ ਮਰੀ ਹੋਈ ਜ਼ਮੀਰ ਵਾਲੇ ਨੇ ਤੇ ਮੁਰਦੇ ਨੇ ਇਸ ਵੇਲੇ, ਉਹ ਜੋ ਮਰਜ਼ੀ ਇਹਨਾਂ ਤੋਂ ਕਰਾਈ ਜਾਣ। ਸੋ ਇਸ ਵੇਲੇ ਕਿਸੇ ਵੀ ਬੰਦੇ ਮੁਰਦੇ ਨੂੰ ਚੱਕ ਕੇ ਲਿਜਾ ਕੇ ਜਿੱਥੇ ਮਰਜ਼ੀ ਰੱਖ ਦਿਓ, ਵਿਖਾਉਣਾ ਹੀ ਆ ਨਾ ਵੀ ਆਹ ਇਨਸਾਨ ਵਾ। ਸੋ ਇਹੋ ਜਿਹੀ ਪੋਜੀਸ਼ਨ ਇਹਨਾਂ ਦੀ ਆ, ਇਹ ਬਿਲਕੁਲ ਜ਼ਮੀਰ ਮਰ ਚੁੱਕੀ ਹੈ। ਉਹਨਾਂ ਨੂੰ ਗੋਲੇ ਲੱਭ ਗਏ ਪੰਜਾਬ ਨੂੰ ਲੁੱਟਣ ਲਈ, ਪਰ ਲੁੱਟਣ ਵਾਲੇ ਧਾੜਵੀ ਦਿੱਲੀ ਵਾਲੇ ਆ, ਇਹ ਉਹਨਾਂ ਦਾ ਹੱਥ ਠੋਕਾ ਬਣ ਗਏ।
ਲੱਗਦਾ ਕਿ ਦਬਾਅ ਆ। ਕੁਲਦੀਪ ਧਾਲੀਵਾਲ ਹੋਰੀ ਪਿਛਲੇ ਦਿਨਾਂ 'ਚ ਇੱਕ ਕਮੈਂਟ ਦੇ ਵਿੱਚ ਬਿਆਨ ਦਿੰਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਮੈਂ ਨਿੱਜੀ ਤੌਰ ਤੇ ਇਹਦਾ ਸਮਰਥਨ ਨਹੀਂ ਕਰਦਾ। ਕੁਲਦੀਪ ਧਾਲੀਵਾਲ ਜਿਹੜੇ ਕਿ ਸਾਬਕਾ ਮੰਤਰੀ ਵੀ ਰਹੇ ਨੇ। ਮਤਲਬ ਜੇ ਉਹਨਾਂ ਦਾ ਬਿਆਨ ਕਿਤੇ ਨਾ ਕਿਤੇ ਦਬਵੀਂ ਆਵਾਜ਼ ਦੇ ਵਿੱਚ ਹੈ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਦਬਾਅ ਦੇ ਹੇਠ ਨਹੀਂ ਬੋਲ ਰਹੇ, ਸ਼ਾਇਦ ਚਾਹੁੰਦੇ ਬਹੁਤੇ ਨਹੀਂ, ਜਾਂ ਇਹ ਆ ਵੀ ਕੱਲ੍ਹ ਨੂੰ ਪਿੰਡਾਂ ਜਾਵਾਂਗੇ, ਕਿਹੜੇ ਮੂੰਹ ਨਾਲ ਪਿੰਡਾਂ 'ਚ ਵੜਾਂਗੇ?
ਦਰਅਸਲ ਇਹਨਾਂ ਦੇ ਜੋ ਸਾਨੂੰ ਲੱਗਦਾ ਹੈ ਵੀ ਹੁਣ ਤੱਕ ਦੀ ਕਾਰਗੁਜ਼ਾਰੀ 'ਚ ਉਹਨਾਂ ਨੇ ਇਹਨਾਂ ਦਾ ਲੱਭ ਲਿਆ ਕੁਛ ਨਾ ਕੁਛ ਕਰਪਸ਼ਨ, ਵੀ ਜਿਹੜਾ ਇਹ ਬੋਲਦੇ ਨਹੀਂ, ਦੱਬੀ ਆਵਾਜ਼ 'ਚ ਬੋਲਦੇ ਆ। ਪਹਿਲਾਂ ਮਾਲਵਿੰਦਰ ਕੰਗ ਦਾ ਆਇਆ ਟਵੀਟ, ਉਹਨੇ ਫਿਰ ਡਿਲੀਟ ਕਰਤਾ, Facebook ਤੇ ਰਹਿਣ ਦਿੱਤਾ। ਇਸੇ ਤਰੀਕੇ ਦੇ ਨਾਲ ਇਹ ਬੋਲਿਆ ਕੁਲਦੀਪ ਧਾਲੀਵਾਲ। ਪਰ ਜਿਹੜੇ ਸੂਰਮੇ ਮੈਂ ਉਹ ਕਹੂੰਗਾ ਜਿਹੜੇ ਖੁੱਲ੍ਹ ਕੇ ਬੋਲੇ ਆ, ਉਹ ਬੋਲਿਆ ਉਤੋਂ ਚੱਢਾ ਮੁੰਡਾ ਦਿਨੇਸ਼ ਚੱਢਾ, ਜਿਹੜਾ ਰੋਪੜ ਦਾ ਐਮਐਲਏ ਆ। ਔਰ ਮੈਂ ਕਹਾਂਗਾ ਇੱਥੋਂ ਤੁਹਾਡੇ ਮੋਗੇ ਦਾ ਇੱਕ ਚੇਅਰਮੈਨ ਹੈ, ਉਹ ਬੋਲਿਆ, ਉਹਨੇ ਅਸਤੀਫਾ ਦੇ ਦਿੱਤਾ। ਈਵਨ ਮੈਂ ਇਹ ਕਹਾਂਗਾ ਵੀ ਭਗਵੰਤ ਮਾਨ ਜੀ ਦੇ ਚਾਚੇ ਦਾ ਲੜਕਾ ਬੋਲਿਆ। ਇਹ ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਉਹ ਲੋਕ ਬੋਲਦੇ ਨੇ, ਜਿਹੜੇ ਪੰਜਾਬੀ ਦੀ ਰੌ 'ਚ ਨੇ, ਅਣਖ ਤੇ ਗੈਰਤ ਦੇ ਨੇ। ਇਹਨਾਂ ਨੇ 92 ਨੇ ਦੱਸਤਾ ਵੀ ਇਹ ਪੰਜਾਬ ਦੇ ਹਿਤੈਸ਼ੀ ਨਹੀਂ, ਇਹ ਪੰਜਾਬ ਦੇ ਨਹੀਂ, ਇਹਨਾਂ ਦੇ ਵਿੱਚ ਕੋਈ ਰੌ ਹੋਰ ਹੈ।
ਲੱਗਦਾ ਫਿਰ ਇਦਾਂ ਰਾਏ ਸਾਹਿਬ ਲੈ ਜਾਣਗੇ ਜ਼ਮੀਨਾਂ, ਕਿਉਂਕਿ ਜਦੋਂ ਸਰਕਾਰ ਆਈ ਤੇ ਆਉਂਦੀ ਆ ਤਾਂ ਫਿਰ ਕਰੀ ਧੱਕਾ ਧੁੱਕਾ ਵੀ ਹੋ ਜਾਂਦਾ, ਬਹੁਤ ਕੁਝ ਹੋ ਜਾਂਦਾ। ਲੱਗਦਾ ਫਿਰ ਇਹ ਜ਼ਮੀਨਾਂ ਲੈ ਜਾਣਗੇ, ਹਾਲੇ ਤੱਕ ਪਿੱਛੇ ਨਹੀਂ ਹਟੀ ਸਰਕਾਰ।
ਦੇਖੋ, ਪੰਜਾਬ ਤਾਂ ਬੰਨਾ ਨਹੀਂ ਟੱਪਣ ਦਿੰਦੇ ਕਿਸਾਨ ਆਪਣਾ, ਇਹ ਕਿਹਨਾਂ ਦੀ ਜ਼ਮੀਨ ਖੋਹਣੀ ਚਾਹੁੰਦੇ ਆ? ਉਹ ਤਾਂ ਬੰਨੇ ਤੇ ਨਹੀਂ ਪੈਰ ਧਰਨ ਦਿੰਦੇ। ਮੈਂ ਬਹੁਤ ਵਾਰ ਕਹਿ ਚੁੱਕਿਆ ਕਿ ਭਾਈ ਇਹ ਸਾਡਿਆਂ ਤੋਂ ਸਾਡਿਆਂ ਨੂੰ ਮਰਾਊਗੇ, ਸਾਨੂੰ ਵੀ ਸਾਡਿਆਂ ਤੋਂ ਹੀ ਮਰਾਉਣਗੇ। ਇਹ ਕਰਨਗੇ ਦਿੱਲੀ ਵਾਲੇ। ਪੰਜਾਬ ਪੁਲਿਸ ਵੀ ਸਾਡੇ ਧੀਆਂ ਪੁੱਤਰ ਨੇ, ਉਹਨਾਂ ਦੇ ਕੋਲੋਂ ਆਰਡਰ ਕਰਾ ਕੇ ਸਾਡੇ ਡਾਂਗਾਂ ਮਰਾਉਣਗੇ, ਤੇ ਫਿਰ ਸਾਡੇ ਮੂਹਰੇ ਹੁਣ ਬਖਸ਼ਣਗੇ ਨਹੀਂ। ਇਹ ਉਹ ਸਮਾਂ ਲੰਘ ਗਿਆ ਵੀ ਦਰੀਆਂ ਤੇ ਬਹਿ ਜਾਓ, ਉੱਠ ਕੇ ਚੱਲ ਜਾਓ, ਉਹਨਾਂ ਨੂੰ ਚੱਕ ਕੇ ਲੈ ਜਾਓ ਬੱਸਾਂ 'ਚ ਤੇ ਘਰ ਨੂੰ ਤੁਰ ਜਾਓ। ਉਹ ਸਮਾਂ ਨਹੀਂ। ਹੁਣ ਹੀ ਨਹੀਂ ਹੱਥ ਪਾ ਲਿਆ ਸਾਡੇ ਗਲ ਨੂੰ ਤੇ ਸਾਡੀ ਜਰ ਨੂੰ, ਜ਼ਮੀਨ ਨੂੰ। ਤੇ ਭਾਈ ਜਿਹੜਾ ਸਾਡੀ ਜ਼ਮੀਨ 'ਚ ਵੜੂਗਾ, ਉਹ ਤਿਆਰੀ ਕਰਕੇ ਆਵੇ, ਕੋਈ ਵੀ ਅਫਸਰ ਹੋਵੇ ਭਾਈ, ਉਹ ਤਿਆਰੀ ਕਰਕੇ ਆਵੇ। ਅਸੀਂ ਤਾਂ ਮਰਨੇ ਨੂੰ ਤਿਆਰ ਆ ਤੇ ਉਹ ਵੀ ਮਰਨੇ ਨੂੰ ਤਿਆਰ ਹੋ ਕੇ ਆਵੇ। ਐ ਨਹੀਂ ਜਾਵਾਂਗੇ ਵੀ ਹੁਣ ਘੜੀਸ ਕੇ ਬੱਸ 'ਚ ਸਿੱਟ ਲਿਆ, ਬਿਲਕੁਲ ਨਹੀਂ। ਕੋਈ ਬੱਸਾਂ 'ਚ ਜਾਊਗਾ ਬੈਠ ਕੇ, ਸਾਡੀਆਂ ਜ਼ਮੀਨਾਂ 'ਚ ਬਣਨਗੇ ਤਾਂ।
ਕੀ ਲੱਗਦਾ ਫਿਰ ਇਹ ਕੁਰਸੀਆਂ ਲਾਉਣ ਵਾਲਾ ਜਿਹੜਾ ਜ਼ਿੰਮਾ ਆ, ਉਹ ਸਿਰਫ ਭਗਵੰਤ ਸਿੰਘ ਮਾਨ ਕੋਲ ਹੀ ਆ? ਜਦੋਂ ਤਾਂ ਉਹਨਾਂ ਦੀਆਂ ਕੁਰਸੀਆਂ ਲੱਗਦੀਆਂ, ਉਹ ਕਹਿੰਦੇ ਨੇ ਕਿ ਠੀਕ ਆ, ਇੱਥੇ ਵਿਰੋਧੀ ਨੇ ਆਏ, ਭੱਜ ਗਏ, ਨੱਠ ਗਏ। ਅੱਜ ਆਪਦੇ ਲਈ ਕੁਰਸੀਆਂ ਲੱਗੀਆਂ ਨੇ ਤੇ ਫਿਰ ਅੱਜ ਕੀ ਲੱਗਦਾ ਕਿ ਅੱਜ ਤਾਂ ਹੁਣ ਕਹਿੰਦੇ ਜਿਹੜੇ ਹੈਗੇ ਨੇ ਇੰਡਸਟਰੀਲਿਸਟਾਂ ਕੋਲੇ ਫਿਰਦੇ ਨੇ ਤੁਰੇ ਭਗਵੰਤ ਸਿੰਘ।
ਦੇਖੋ, ਉਹ ਉਹਦੇ ਵੱਸ ਦੀ ਨਹੀਂ ਗੱਲ। ਉਹ ਇੱਕ ਕਮੇਡੀਅਨ ਹੈ, ਉਹਨੇ ਦੱਸ ਦਿੱਤਾ ਵੀ ਤੁਸੀਂ ਮੈਨੂੰ ਕਿਸੇ ਫੀਲਡ 'ਚ ਪਾ ਦਿਓ, ਮੈਂ ਕਮੇਡੀਅਨ ਨੰਬਰ 1 ਆ, ਉਹ ਸਾਬਤ ਕਰਤਾ ਹੁਣ। ਸੋ ਇਹ ਜਿਹੜਾ ਹਾਲਾਤ ਨੇ ਅੱਜ, ਇਹ ਸਾਡੇ ਲੋਕਾਂ ਦੀ ਗਲਤੀ ਆ ਵੀ ਇੱਕ ਕਮੇਡੀਅਨ ਦੇ ਹੱਥ ਸੱਤਾ ਦੇਤੀ। ਹਰ ਆਦਮੀ ਉਹਦਾ ਹੀ ਕਿੱਤਾ ਉਹ ਕਰ ਸਕਦਾ, ਜਿਸਕਾ ਕੰਮ ਉਸੀ ਕੋ ਸਾਜੇ ਔਰ ਕਰੇ ਤੋ ਡੀਂਗਾ ਬਾਜੇ। ਉਹ ਤਾਂ ਕਮੇਡੀਅਨ ਸੀ, ਉਹਨੂੰ ਤੁਸੀਂ ਸੱਤਾ ਦੇਤੀ, ਉਹਨੂੰ ਸੱਤਾ ਦੀ ਕੁਰਸੀ ਦੇਤੀ, ਉਹਨੂੰ ਕੀ ਪਤਾ ਇਹਦੇ ਬਾਰੇ?
ਅਸਲ ਦੇ ਵਿੱਚ ਦੋਸ਼ ਸਾਡਾ ਹੈ ਪੰਜਾਬੀਆਂ ਦਾ ਵੀ ਜਿਨ੍ਹਾਂ ਨੇ ਉਹਨਾਂ ਨੂੰ ਸੱਤਾ ਤੇ ਬਿਠਾਲ ਦਿੱਤਾ। ਤੁਸੀਂ ਇਹ ਵੇਖ ਲਓ ਵੀ ਜਿਹੜਾ ਲੁਹਾਰ ਦਾ ਕੰਮ ਹੈ ਲੋਹੇ ਨੂੰ ਕੁੱਟਣਾ, ਉਹਦਾ ਹਥਿਆਰ ਘੜਨਾ, ਉਹੀ ਕਰ ਸਕਦਾ। ਜਿਹੜਾ ਰਾਮਗੜੀਆ ਪਰਿਵਾਰਾਂ ਦਾ ਕੰਮ ਆ ਲੱਕੜ ਨੂੰ ਦਰੁਸਤ ਕਰਨਾ, ਉਹੀ ਕਰ ਸਕਦਾ। ਜਿਹੜਾ ਬੰਦਾ ਸੁਨਾਰ ਹੈ ਉਹੀ ਘੜ ਕੇ ਤੁਹਾਨੂੰ ਤੁਹਾਡਾ ਗਹਿਣਾ ਬਣਾ ਕੇ ਦੇ ਸਕਦਾ। ਸੋ ਇਹ ਹਰ ਕੰਮ ਜਿਹੜਾ ਬੰਦਾ ਜਿਹੜੇ ਕਿੱਤੇ ਦਾ ਉਹੀ ਕਰ ਸਕਦਾ। ਤੇ ਤੁਸੀਂ ਸੱਤਾ ਦੇਤੀ ਅੱਜ ਉਹਨਾਂ ਨੂੰ। ਕੋਈ ਮੋਬਾਈਲ ਬਣਾਉਂਦਾ ਆ ਗਿਆ ਉੱਠ ਕੇ, ਕੋਈ ਆ ਗਿਆ ਜਿਹਦੀ ਡਾਕਟਰੀ ਦੇ ਕੋਈ ਦਵਾਈ ਨਹੀਂ ਸੀ ਲੈਂਦਾ, ਉਹ ਉੱਠ ਕੇ ਆ ਗਿਆ। ਕੋਈ ਖੇਤਾਂ 'ਚ ਕਦੇ ਵੜਿਆ ਨਹੀਂ ਸੀ, ਉਹ ਆ ਗਿਆ, ਉਹਨੂੰ ਖੇਤੀਬਾੜੀ ਮੰਤਰੀ ਬਣਾ ਦਿਓ। ਆ ਜਿਹੜਾ ਡਾਕਟਰ ਦੀ ਕੋਈ ਦੁਕਾਨ ਨਹੀਂ ਚੱਲਦੀ, ਉਹਨੂੰ ਹੈਲਥ ਮਿਨਿਸਟਰ ਬਣਾ ਦਿਓ। ਆ ਜਿਹੜਾ ਬੰਦਾ ਨਲਾਇਕ ਸੀ ਸਿਰੇ ਦਾ, ਘਰ ਦੇ ਕਿਸੇ ਕੰਮ ਨਹੀਂ ਆਇਆ, ਉਹ ਚੁਟਕਲੇ ਸੁਣਾ ਕੇ ਘਰਦਿਆਂ ਦੀ ਰੋਟੀ ਕਮਾਉਣ ਲੱਗਾ ਸੀ, ਅੱਜ ਉਹਨੂੰ ਤੁਸੀਂ ਸੱਤਾ ਦੇ ਦਿੱਤੀ ਤੇ ਹੁਣ ਚੁਟਕਲੇ ਸੁਣਾਏਗਾ ਨਾ ਸੁਣਾਏਗਾ, ਉਹ ਤਾਂ ਹੁਣ ਚੁਟਕਲੇ ਸੁਣਾਉਣ ਜੋਗਾ ਹੈ। ਉਹ ਤੋਂ ਤੁਸੀਂ ਆਸ਼ਾ ਨਾ ਕਰੋ, ਪੰਜਾਬ ਦੇ ਵਾਸੀ ਕੋਈ ਆਸ਼ਾ ਨਾ ਕਰਨ। ਹੁਣ ਤੇ ਲੜਨਾ ਪਊ, ਕਿਉਂਕਿ ਦਿੱਲੀ ਵਾਲਿਆਂ ਮੋਹਰੇ ਜਿਵੇਂ ਵਿਛ ਗਿਆ, ਇਹ ਪੰਜਾਬ ਦਾ ਵੱਡਾ ਨੁਕਸਾਨ ਕਰਕੇ ਜਾਊ। ਉਹਦੇ ਲਈ ਤਕੜੇ ਹੋ ਜਾਓ।
ਜੀ ਪ੍ਰਧਾਨ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ।